ਉਹਦੇ ਆਰਓ ਤੇ ਵਾਟਰ ਕੂਲਰ ਦੀ ਲੋੜ ਹੈ, ਇਹੀ ਹੈ ਨਾ ਕਹਿਣਾ। ਤਾਂ ਆਰਓ ਤੇ ਵਾਟਰ ਕੂਲਰ ਤੇ ਸਮਰਸੀਬਲ ਹੈਗਾ, ਆਰਓ ਤੇ ਵਾਟਰ ਕੂਲਰ ਇੱਥੇ ਲੱਗ ਜਾਊਗਾ ਜੀ, ਬੱਚੇ ਸਾਫ਼ ਤੇ ਸ਼ੁੱਧ ਪਾਣੀ ਪੀਣਗੇ ਜੀ। ਇੱਕ ਤਾਂ ਇਹ ਹੋ ਜਾਊਗਾ ਜੀ।
ਤੇ ਆਰਓ ਦਾ ਤਾਂ ਹੋ ਗਿਆ ਜੀ, ਫਿਰ ਸੋਲਰ ਲਾਈਟਾਂ ਦੇ।
ਉਹ LED ਦਾ ਮਿਲ ਜਾਣਗੇ, ਸੋਲਰ ਦਾ LED ਦੇ ਦਾਂਗੇ, ਉਹ ਵੀ ਕਿੰਨੀਆਂ ਚਾਹੀਦੀਆਂ ਪਿੰਡ ਵਾਸਤੇ?
ਚਲੋ LED। ਨਾ, ਪਿੰਡ ਵਾਸਤੇ ਵੀ ਦੇ ਦਿਓ, school ਵਾਸਤੇ
ਨਹੀਂ, ਫਿਰ ਪਿੰਡ ਵਾਸਤੇ ਵੀ ਕਰ ਲਓ ਨਾ। ਕਿੰਨੀਆਂ ਟੋਟਲ ਪਿੰਡ ਵਾਸਤੇ ਕਿੰਨੀਆਂ ਚਾਹੀਦੀਆਂ
ਪਿੰਡ ਵਾਸਤੇ ਕਿੰਨੀਆਂ ਹੁੰਦੀਆਂ ਨੇ ਉਹ ਦੱਸ ਦਾਂਗੇ ਤੁਹਾਨੂੰ। ਪਿੰਡ ਵਾਸਤੇ ਕਿੰਨੀਆਂ ਦੀ ਲੋੜ ਹੈ?
ਮੈਨੂੰ ਦੱਸ ਕਿੰਨੀਆਂ?
50 ਤਾਂ ਚਾਹੀਦੀ ਨੇ ਘੱਟੋ ਘੱਟ।
20,
50 ਵੱਧ ਨੇ ਜੀ।
25 ਸੋਲਰ ਲਾਈਟਾਂ ਅਸੀਂ ਤੁਹਾਨੂੰ ਦੇਵਾਂਗੇ। ਜਿਹਦੇ ਘਰੋਂ ਕਨੈਕਸ਼ਨ ਲੈਣਾ ਹੈ ਉਹਨਾਂ ਨੂੰ ਕਿਰਪਾ ਕਰਕੇ ਦੱਸ ਦਿਓ ਕਿ ਇੱਕ ਮਹੀਨੇ ਦਾ 5 ਰੁਪਏ ਖਰਚਾ ਬਿਜਲੀ ਦਾ, ਸਿਰਫ ਉਸ ਲਾਈਟ ਦਾ ਇੱਕ ਮਹੀਨੇ ਦਾ 5 ਰੁਪਏ, ਜਿਹਨਾਂ ਦੇ ਘਰ ਮੂਹਰੇ ਲੱਗੂਗੀ ਉਹ। ਇੱਕ ਸਮਾਰਟ ਕਲਾਸਾਂ ਵਾਸਤੇ ਇਹਨਾਂ ਨੇ ਮੈਨੂੰ ਮੰਗ ਕੀਤੀ ਹੈ, ਉਹਦੇ ਵਾਸਤੇ ਜੋ ਵੀ, ਕਿਉਂਕਿ ਕਲਾਸਾਂ ਅਗਲੀਆਂ ਸ਼ੁਰੂ ਹੋਣਗੀਆਂ ਹੁਣ, ਕੰਪਿਊਟਰ ਪ੍ਰੋਜੈਕਟਰ ਜੋ ਵੀ ਚਾਹੀਦਾ ਹੋਊਗਾ ਉਹ ਐਮਪੀ ਫੰਡ ਚੋਂ ਅਸੀਂ ਪਾਵਾਂਗੇ। ਤੇ ਨਾਲੇ ਇਹ school ਨੂੰ ਰੰਗ ਰੋਗਨ ਜਿਹੜਾ ਪੂਰੀ ਵਧੀਆ ਦੀ ਦਿੱਖ ਬਣਾਉਣ ਨੂੰ ਬਿਲਕੁਲ latest ਤਰੀਕੇ ਨਾਲ ਨਰੇਗਾ ਤੋਂ ਪੈਸੇ ਪਵਾ ਕੇ ਅਸੀਂ ਬਰਨਾਲੇ ਦੇ ਬਹੁਤ ਸਾਰੇ school ਜਿਹੜੇ ਨੇ ਉਹਨਾਂ 'ਚ ਕਰਵਾਇਆ ਹੈ। ਨਰੇਗਾ ਤੋਂ school ਦੀ ਜਿਹੜੀ ਨੁਹਾਰ ਬਦਲਣ ਵਾਸਤੇ ਮੈਂ ਲਿਖੂੰਗਾ। ਆਉਣ ਵਾਲੇ ਚੋਣ ਜਾਬਤਾ ਸ਼ਾਇਦ ਲੱਗ ਰਿਹਾ ਅੱਜ, ਜੇ ਉਹਦੇ ਕਰਕੇ ਨਾ ਕੋਈ ਰੁਕਾਵਟ ਆਵੇ, ਨਹੀਂ ਤਾਂ ਮਹੀਨੇ ਦੇ ਵਿੱਚ ਵਿੱਚ school ਨੂੰ ਤੁਸੀਂ ਆਪ ਦੇਖ ਕੇ ਨਹੀਂ ਪਛਾਣ ਸਕੋਗੇ ਵੀ ਸਾਡੇ ਪਿੰਡ ਦਾ ਉਹੀ school ਹੈ। ਮੈਂ ਇੱਦਾਂ ਹੀ। ਸੋ ਵੀਰੋ, ਉਹ ਖਰਾਬ, ਤੁਸੀਂ ਮੇਰੀ ਡਿਊਟੀ ਲਾਈ ਹੈ lok sabha 'ਚ ਤੇ ਮੈਂ ਉਹ ਡਿਊਟੀ ਨਿਭਾ ਰਿਹਾ।
ਉਹ ਲਵੇ ਹੋ ਜਾਓ ਸਾਰੇ, ਲਵੇ ਹੋ ਜਾਓ ਮੇਰੇ ਯਾਰਾ।
ਤੁਸੀਂ ਮੇਰੀ ਡਿਊਟੀ ਲਾਈ ਹੈ
ਉਹ ਕਰੋ।
ਤੇ ਮੈਂ ਉਹ ਡਿਊਟੀ ਨਿਭਾ ਰਿਹਾ। ਤੁਸੀਂ ਦੇਖਿਆ ਹੋਣਾ video 'ਚ ਹਰ ਰੋਜ਼ ਕਿਸੇ ਨਾ ਕਿਸੇ ਮੁੱਦੇ ਤੇ lok sabha 'ਚ ਮੇਰਾ ਪੇਚਾ ਪਿਆ ਹੀ ਰਹਿੰਦਾ ਸੀ, ਕਿਉਂਕਿ ਤੁਸੀਂ ਮੈਨੂੰ ਉੱਥੇ ਭੇਜਿਆ ਕਿ ਸਾਡੇ ਹੱਕ 'ਚ ਬੋਲ ਭਾਈ। ਇਹ ਤੋਂ ਪਹਿਲਾਂ ਵਾਲੇ ਬੋਲੇ ਨਹੀਂ, ਇਸੇ ਕਰਕੇ ਤੁਸੀਂ ਉਹ ਹਟਾਤੇ। ਫਿਰ ਐਮਪੀ ਕੋਲੇ ਜਿੰਨਾ ਪੈਸਾ ਹੁੰਦਾ ਉਹਦੇ ਵਿੱਚੋਂ ਵੀ ਮੈਂ ਨਹੀਂ ਦੇਖਦਾ ਕਿ ਕਿਹੜਾ ਪਿੰਡ ਜਿਹੜਾ ਉਹਦੀਆਂ ਕਿੰਨੀਆਂ ਵੋਟਾਂ ਨੇ, ਉਹਨੇ ਕਿੰਨੀਆਂ ਵੋਟਾਂ ਮੈਨੂੰ ਪਾਈਆਂ, ਕਿੰਨੀਆਂ ਕਿਹਨੂੰ ਪਾਈਆਂ। ਮੈਂ ਤਾਂ ਕਹਿੰਦਾ ਜੇ ਕੋਈ ਵਧੀਆ ਪ੍ਰੋਜੈਕਟ ਲੈ ਕੇ ਆਉਂਦੇ ਨੇ, ਮੈਂ ਪੈਸੇ ਉਸ ਹਿਸਾਬ ਨਾਲ ਦਿੰਨਾ ਕਿ ਪਹਿਲਾਂ ਕੰਮ ਕੰਪਲੀਟ ਕਰ ਲਓ। ਜੇ ਆਪਾਂ ਪੈਸਿਆਂ ਨੂੰ ਪਿੰਡਾਂ ਨਾਲ ਵੰਡ ਦਈਏ ਜਿੰਨੇ ਮਿਲਦੇ ਆ, ਤਾਂ 40-50 ਹਜ਼ਾਰ ਰੁਪਇਆ ਬਣਦਾ ਪਿੰਡ ਦਾ। ਪਰ 3 ਲੱਖ ਰੁਪਇਆ ਤੁਸੀਂ ਕਿਹਾ ਵੀ school ਦੀ ਬਿਲਡਿੰਗ 'ਚ ਅਸੀਂ ਆ ਪੈਸੇ ਪਾਵਾਂਗੇ, ਬਹੁਤ ਸੋਹਣਾ ਬਣਾ ਲਿਆ, 3 ਲੱਖ ਰੁਪਇਆ ਅਸੀਂ ਦਿੱਤਾ। ਹੋਰ ਵੀ ਇਸ school ਨੂੰ ਦਿੱਖ ਸੁਧਾਰਨ ਵਾਸਤੇ ਨਰੇਗਾ ਚੋਂ ਦਵਾਵਾਂਗੇ, ਆਰਓ ਲਾਵਾਂਗੇ, LED ਲਾਈਟਾਂ, ਕਿਉਂਕਿ ਪੈਸਾ ਤੁਹਾਡਾ ਹੈ ਉਹ। ਜੇ ਸੀਖਾਂ ਦੀ ਡੱਬੀ ਵੀ ਖਰੀਦਦੇ ਹੋ ਤਾਂ ਵੀ ਟੈਕਸ ਦਿੰਦੇ ਹੋ, ਉਹੀ ਟੈਕਸ ਤੁਹਾਨੂੰ ਵਾਪਸ ਦਿੰਦੀ ਹੈ ਗਵਰਨਮੈਂਟ, ਉਹੀ ਪੈਸਾ ਤੁਹਾਨੂੰ ਅਸੀਂ ਦਿੰਦੇ ਹਾਂ। ਇਹ ਤੋਂ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ ਆਪਾਂ ਨੂੰ ਐਮਪੀਆਂ ਨੇ ਵੀ ਐਮਪੀ ਕੋਲੇ ਵੀ ਫੰਡ ਹੁੰਦਾ, ਜਾਂ ਫਿਰ ਸਾਨੂੰ ਇਹ ਨਹੀਂ ਦੱਸਿਆ ਵੀ ਲਾਉਣਾ ਕਿੱਥੇ ਹੈ ਪੈਸਾ, ਮੰਗੀਏ ਕਾਹਦੇ ਵਾਸਤੇ। ਮੰਗ ਪੱਤਰ ਲਿਖ ਲੈਣਾ, ਲਿਆ ਬੁਲਾ ਲਓ, ਮੰਗ ਪੱਤਰ ਲਿਖ ਲੈਂਦੇ ਆ।
ਹਟਾ ਦੋ ਉਹਨਾਂ ਨੂੰ।
ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣ ਵਾਸਤੇ ਪੈਸੇ ਦੇ ਦਿਓ ਜੀ। ਲੈ ਮੈਂ ਕਿਹਾ ਮੁਰਦਿਆਂ ਤੇ ਯਕੀਨ ਹੈ ਨਹੀਂ ਵੀ ਕਿਤੇ ਘਰੇ ਨਾ ਮੁੜੇ ਆਉਣ ਦੁਬਾਰੇ। ਹੈ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣ ਦਾ ਕੋਈ ਫਾਇਦਾ ਨਹੀਂ ਰਾਜਲਹੇੜੀ ਵਾਲਿਓ। ਜਿਹੜੇ ਉਹਦੇ ਅੰਦਰ ਨੇ ਉਹ ਬਾਹਰ ਆ ਨਹੀਂ ਸਕਦੇ, ਜਿਹੜੇ ਬਾਹਰ ਨੇ ਅੰਦਰ ਜਾਣੇ ਨਹੀਂ ਚਾਹੁੰਦੇ, ਕਹਿੰਦੇ ਮੇਰੀ ਵਾਰੀ ਨਹੀਂ ਆਈ, ਗੁਆਂਢੀਆਂ ਦੀ ਆਈ ਹੈ। school ਦੇ ਕਮਰੇ ਬਣਾ ਲਓ, ਸਮਾਰਟ ਕਲਾਸਾਂ ਬਣਾ ਲਓ, ਬੈਂਚ ਬਣਾ ਲਓ, ਆ ਬੱਚੇ ਪੜ੍ਹ ਜਾਣ। ਜੇ ਇਹ ਬੱਚੇ ਪੜ੍ਹ ਕੇ ਵੱਡੇ ਅਫਸਰ ਬਣ ਗਏ, ਇਹਨਾਂ ਨੇ ਆਪਣੇ ਘਰਾਂ ਦੀਆਂ ਗਰੀਬੀਆਂ ਚੱਕ ਦੇਣੀਆਂ ਨੇ। ਆਹੀ ਸਭ ਤੋਂ ਵੱਡੀ ਵਿੱਦਿਆ ਹੈ, ਆਹੀ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ ਜੀ। ਏਕਾ ਰੱਖਿਓ ਪਿੰਡ 'ਚ, ਜਿਹੜੇ ਪਿੰਡਾਂ 'ਚ ਇੱਕ ਹੈ ਉਹ ਪਿੰਡ ਕਾਮਯਾਬ ਨੇ। ਤੁਸੀਂ ਕਦੇ ਚੰਨਣਵਾਲ ਪਿੰਡ ਜਾ ਕੇ ਆਏ ਹੋ? ਇਹ ਆਪਣੇ ਮਹਿਲ ਕਲਾਂ ਕੋਲੇ ਹੈ ਚੰਨਣਵਾਲ, ਠੀਕਰੀ ਵਾਲੇ ਦੇ ਕੋਲੇ। ਤੁਸੀਂ ਜਾ ਕੇ ਦੇਖੋ ਕਿਵੇਂ ਪਿੰਡ ਦੇ ਲੋਕਾਂ ਨੇ, ਯੂਥ ਮੁੰਡਿਆਂ ਨੇ ਕਿਵੇਂ ਨੁਹਾਰ ਬਦਲੀ ਹੈ। ਜੈਮਲ ਸਿੰਘ ਵਾਲਾ ਜਾ ਕੇ ਆਇਓ, ਉਹਦੇ ਨੇੜੇ ਹੀ ਆ। ਤੁਹਾਡੇ ਪਿੰਡ ਦਾ ਮੈਂ ਜ਼ਿਕਰ ਕੀਤਾ ਥੋੜਾ ਜਿਹਾ ਆ ਬੈਂਚਾਂ ਦਾ, ਲੋਕ ਇਹ ਪੁੱਛਣ ਲੱਗੇ ਜੀ ਅਸੀਂ ਜਾ ਕੇ ਆਉਣਾ ਉਸ ਪਿੰਡ 'ਚ, ਜਿੱਥੇ ਕਿਤੇ ਕੋਈ ਨਵਾਂ ਕੰਮ ਹੁੰਦਾ ਲੋਕ ਕਹਿੰਦੇ ਯਾਰ ਪੁੱਛ ਲਈਏ ਆਪਾਂ ਵੀ ਕਰਾਂਗੇ। ਐਤਕੀ ਨਵੇਂ ਮੁੰਡੇ ਸਰਪੰਚ ਬਣੇ, ਬਹੁਤ ਸਾਰੇ ਯੰਗ ਮੁੰਡੇ ਪੰਚਾਇਤਾਂ 'ਚ ਪੰਚ ਬਣੇ, ਉਹਨਾਂ ਨੂੰ ਪਿੰਡਾਂ ਵਾਸਤੇ ਕੁਝ ਕਰਨ ਦਾ ਚਾਅ ਹੈ। ਕਰੋ, ਮੈਂ ਤੁਹਾਡੇ ਨਾਲ। ਹੁਣ ਤਾਂ 5 ਕਰੋੜ ਹੈ ਇੱਕ ਸਾਲ ਦਾ ਇੱਕ ਐਮਪੀ ਕੋਲੇ, ਜਿਹੜੇ ਅਗਲੇ ਚੁਣੇ ਜਾਣਗੇ ਹੁਣ ਉਹਨਾਂ ਨੂੰ 15 ਕਰੋੜ ਇੱਕ ਸਾਲ ਦਾ ਹੈ। ਜੇ 3 ਗੁਣਾ ਸਪਲਾਈ ਮੇਰੇ ਕੋਲੇ ਵੱਧ ਆ ਰਹੀ ਹੈ
ਤਾਂ ਉਹੀ ਸਪਲਾਈ 3 ਗੁਣਾ ਤੁਹਾਡੇ ਕੋਲ ਵੱਧ ਆਊਗੀ।
ਮੈਂ ਵਿੱਚੋਂ ਖੱਡ ਨਹੀਂ ਪਾਉਣੀ ਆਪਦੇ ਵਾਸਤੇ, ਸਾਰਾ ਨੱਕਾ ਤੁਹਾਡੇ ਕਨੀ ਖੋਲੂੰਗਾ। ਤੇ ਇਹ ਖੱਡ ਵੀ ਨਹੀਂ ਪਾਉਂਦੇ ਆਪਣੇ ਵਾਸਤੇ, ਨੱਕੇ ਹੀ ਆਪਦੇ ਕਨੀ ਖੋਲ ਲੈਂਦੇ ਆ। ਤੁਹਾਡੇ ਵਰਗੇ ਆ। ਅੱਜ ਵੀ ਮੁੰਡੇ ਕਹਿੰਦੇ ਮੋਟਰਸਾਈਕਲ ਤੇ ਬਹਿਣਾ, ਮੈਂ ਕਿਹਾ ਇਹ ਤਾਂ ਉਸੇ ਗੇਅਰ 'ਚ ਹੀ ਫਿਰਦੇ ਨੇ, ਇਹਨਾਂ ਨੇ ਗੇਅਰ ਕੱਢਿਆ ਨਹੀਂ ਵੋਟਾਂ ਵਾਲਾ।
ਬਹਿ ਜਾਂਦੇ ਆ। ਸੋ ਆਹੀ ਪਿਆਰ ਸਾਨੂੰ ਲਈ ਫਿਰਦਾ, ਇਹੀ ਪਿਆਰ ਦੀਆਂ ਉਡਾਰੀਆਂ ਅਸੀਂ ਮਾਰਦੇ ਹਾਂ। ਨਾ ਥੱਕਣ ਦਿੰਦਾ ਇਹ ਪਿਆਰ ਜਿਹੜਾ ਤੁਸੀਂ ਦਿੰਦੇ ਹੋ, ਨਾ ਇਹ ਅੱਕਣ ਦਿੰਦਾ ਹੈ। ਸੋ ਤੁਹਾਡੇ ਨਾਲ ਖੜਾਂਗੇ, ਦਿਨ ਰਾਤ ਇੱਕ ਕਰਕੇ ਤੁਹਾਡੇ ਨਾਲ ਲੜਾਂਗੇ।
ਅੱਜ ਕਿਸਾਨੀ ਮਰ ਰਹੀ ਹੈ, ਜਵਾਨੀ ਮਰ ਰਹੀ ਹੈ, ਦੁਕਾਨਦਾਰੀ ਫੇਲ ਹੈ, ਨਰੇਗਾ ਮਨਰੇਗਾ 'ਚ ਦਿਹਾੜੀ ਨਹੀਂ ਮਿਲ ਰਹੀ, ਕਿੱਧਰ ਜਾਣ ਲੋਕ? ਬਿਜਲੀ ਦੇ ਬਿੱਲ 50-50 ਹਜ਼ਾਰ,
55-55 ਹਜ਼ਾਰ, ਪੱਖਾ
ਦੋ ਬੱਲਬ ਇੱਕ ਕਿੱਥੋਂ ਭਰੋਗੇ ਜੀ? aam aadmi party ਨੇ ਸੰਘਰਸ਼ ਕੀਤਾ ਅੱਜ ਹੀ ਨੋਟੀਫਿਕੇਸ਼ਨ ਜਾਰੀ ਹੋਇਆ, ਜਿਨ੍ਹਾਂ ਗਰੀਬਾਂ ਦੇ ਪਹਿਲਾਂ ਬਿੱਲ ਮਾਫੀ 'ਚ ਸੀਗੇ, ਉਹਨਾਂ ਨੂੰ ਬਾਅਦ 'ਚ ਬਿੱਲ ਆ ਗਏ ਸੀਗੇ, ਉਹ ਸਾਰੇ ਬਿੱਲ
ਮਹੀਨਾ ਅੱਜ ਗਵਰਨਮੈਂਟ ਨੇ ਵਾਪਸ ਲੈ ਲਏ, ਉਹ ਮਾਫ ਕਰਤੇ ਸੀ।
ਹੱਕ ਮੰਗਿਆਂ ਤੋਂ ਨਹੀਂ ਮਿਲਦੇ।
ਹੱਕ ਖੋਹਣੇ ਪੈਂਦੇ ਆ,
ਕਿਸਮਤ ਕੁੰਡਾ ਨਹੀਂ ਖੜਕਾਉਂਦੀ ਹੁੰਦੀ ਵੀ ਮੈਂ ਆ ਗਈ ਕੁੰਡਾ ਖੋਲ।
ਕਿਸਮਤ ਆਪਦੇ ਹੱਥਾਂ ਨਾਲ ਲਿਖਣੀ ਪੈਂਦੀ ਹੈ। ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਡੇ ਸ਼ਹੀਦਾਂ ਨੇ
ਸਾਨੂੰ
ਗਰੀਬਾਂ ਦੇ ਹੱਕ 'ਚ ਖੜਨ ਤੇ ਜ਼ੁਲਮ ਦੇ ਵਿਰੁੱਧ ਲੜਨ ਦੀ ਪ੍ਰੇਰਨਾ ਦਿੱਤੀ ਹੈ, ਸਿੱਖਿਆ ਦਿੱਤੀ ਹੈ। ਆਪਾਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਦਾ ਇੱਕ ਤਿਣਕਾ ਵੀ ਨਹੀਂ ਹੈਗੇ। ਤੁਹਾਡੇ ਨਾਲ ਖੜੇ ਹਾਂ, ਤੁਹਾਡੇ ਵਰਗੇ ਹਾਂ।
ਹੁਣ ਲੱਗੇ ਪਏ ਨੇ, ਕਹਿੰਦੇ ਰਲ ਕੇ ਹਰਾਉਣਾ Bhagwant Mann ਸੰਗਰੂਰ ਤੋਂ।
ਮੈਂ ਕਿਹਾ ਹਰਾ ਲਓ,
ਮੈਂ ਕਿਹੜਾ ਲੜਦਾ, ਲੋਕ ਲੜਦੇ ਮੇਰੇ ਵਾਸਤੇ। ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ।
ਦਰਿਆ ਤਾਂ ਆਪਦਾ ਰਸਤਾ ਆਪ ਬਣਾਉਂਦੇ ਨੇ।
ਲੈ ਭੱਠਲ ਤੁਸੀਂ ਹਰਾਤੀ।
ਪਹਿਲੀ ਗੱਲ ਤਾਂ ਬਹੁਤ ਬਹੁਤ ਵਧਾਈਆਂ। ਆਹ ਦਰਖਤ ਵੀ ਖੁਸ਼ ਹੁੰਦੇ ਹੋਣਗੇ ਵੀ ਅਸੀਂ ਵੀ ਹਰੇਕ ਸਾਲ ਪੱਤੇ ਬਦਲ ਲੈਂਦੇ ਸੀ, ਇਹਨਾਂ ਨੇ ਭੱਠਲ ਨਹੀਂ ਬਦਲੀ ਹੋਏ, ਹੁਣ ਖੁਸ਼ ਹੋਣਗੇ।
ਹੁਣ ਇੱਥੋਂ ਹਾਰ ਕੇ ਰਾਹੁਲ ਗਾਂਧੀ ਕੋਲੇ ਫਿਰਦੀ ਆ। ਹੁਣ ਕਹਿੰਦੀ ਲਹਿਰਾ ਗਾਗਾ ਦਾ ਬਰਬਾਦ ਕਰਤਾ, ਸੰਗਰੂਰ ਬਰਬਾਦ ਕਰੂੰ, ਟਿਕਟ ਦੇ ਮੈਨੂੰ,
ਮੈਂ ਕਿਹਾ ਆ ਜਾ ਬੀਬੀ,
ਮੇਰਾ ਵੀ ਪੁਰਾਣਾ।
ਕੰਡਾ ਜਿਹਾ ਚੁਭੀ ਜਾਂਦਾ 2012 ਵਾਲਾ, ਉਹ ਵੀ ਕੱਢ ਦਈਏ ਫਿਰ ਲੱਗਦੇ ਹੱਥ। ਹੁਣ ਸਭ ਰਲੇ ਹੋਏ ਨੇ ਵੀਰੋ,
ਸੋ ਤੁਹਾਡੇ ਨਾਲ ਖੜਾਂਗੇ,
ਤੁਹਾਡੇ ਵਰਗੇ ਆ ਖੜੇ ਆ,
ਮੈਂ ਇੱਕ ਨਹੀਂ ਚੱਲਦਾ,
ਏਦਾਂ ਹੀ ਬੋਲ ਪਾਂਗੇ।
ਮੋਟਰਸਾਈਕਲ ਤੇ ਆ ਗਏ। ਇਹ ਗੱਡੀ ਚੋਂ ਤਾਰਨ ਵਾਸਤੇ 5 ਮੈਂਬਰੀ ਕਮੇਟੀ ਬਣਦੀ ਹੈ ਵੀ ਤੂੰ ਭੋਲੇ, ਤੂੰ ਢੀਂਡਸੇ ਦੀ ਲੱਤ ਫੜੀ, ਮੈਂ ਇਧਰੋਂ ਧੱਕਾ ਲਾਉਂ, ਇਹ ਲੈ ਐਂ ਤਾਂ ਲਾਉਂਦੇ ਆ ਜਿਹੜੇ ਇਹਨਾਂ ਨੂੰ ਕਾਰਾਂ ਚੋਂ, ਸਟੇਜਾਂ ਤੇ ਚੜਾਉਂਦੇ ਆ, ਐਂ ਆ ਕੇ ਖੜ ਜਾਂਦੇ ਆ, ਤਿੰਨ ਜਣਿਆਂ ਨੇ ਫੜੇ ਹੁੰਦੇ ਆ, ਕਹਿੰਦੇ ਸੇਵਾ ਕਰਨੀ ਆ। ਲੈ ਉਹ ਮੈਂ ਕਿਹਾ ਸੇਵਾ ਕਰਾਉਣ ਦਾ ਟਾਈਮ ਹੈ।
ਮੈਂ ਤਾਂ ਆ ਨੌਜਵਾਨ ਮੁੰਡੇ ਮੂਹਰੇ ਲੱਗੇ ਹੋਏ ਨੇ। ਬਜ਼ੁਰਗਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤੁਹਾਡੇ ਕਹੇ ਤੇ ਅਸੀਂ ਕਿੰਨੀ ਵਾਰੀ ਪਾ ਲੀਆਂ, ਐਤਕੀ ਵੋਟਾਂ ਜਵਾਕਾਂ ਦੇ ਕਹਿਣ ਤੇ ਪਾ ਲਓ, ਗੱਡੀ ਲੀਹ ਤੇ ਚੜ ਜਾਊਗੀ, ਅਸੀਂ ਤੁਹਾਡੇ ਨਾਲ।
ਨਾ ਜੀ, ਤੁਹਾਡੇ ਗੱਲ ਨਹੀਂ ਪਾਵਾਂਗੇ ਐਤਕੀ ਤੇ ਜੀ।
ਸੋ ਵੀਰੋ, ਇਹਨਾਂ ਨੇ ਆਪਣੇ ਨਾਲ ਵਾਅਦਾ ਖਿਲਾਫੀਆਂ ਕੀਤੀਆਂ। ਕੈਪਟਨ ਸਾਹਿਬ ਕਹਿੰਦੇ ਸੀ ਘਰ ਘਰ ਨੌਕਰੀ ਦੇਊ, ਮਿਲ ਗਈ? ਮੈਂ ਕਿਹਾ ਘਰ ਘਰ ਛੱਡ ਦੋ ਜੀ, ਕਿ ਘਰ ਛੱਡ ਕੇ ਦੇ ਦੋ। ਕਰਜ਼ਾ ਮਾਫ ਕਹੇ ਸਾਰਾ ਹੋ ਗਿਆ? ਨਹੀਂ ਮਾਫ ਹੋਇਆ, ਮੁੱਕਰ ਗਏ ਸਾਰੀਆਂ ਗੱਲਾਂ। ਕਰਜ਼ਾ ਆਪਣਾ ਤਾਂ ਨਹੀਂ ਹੋਇਆ ਮਾਫ, ਇੱਕੋ ਹੀ ਕਰਜ਼ਾ ਮਾਫ ਹੋਇਆ, ਰਜਿੰਦਰ kaur ਭੱਠਲ ਦਾ 84 ਲੱਖ, ਜਿਹੜਾ ਚੰਡੀਗੜ੍ਹ ਵਾਲੀ ਕੋਠੀ 'ਚੋਂ ਰਹਿੰਦੀ ਸੀ, ਉਹਦਾ ਉਹਨੇ ਕਿਰਾਇਆ ਨਹੀਂ ਦਿੱਤਾ ਸੀ। 84 ਲੱਖ ਰੁਪਈਆ ਬਣਦਾ ਸੀ, ਉਹ ਮਾਫ ਕਰਤਾ। ਗਰੀਬੜੀ ਹੈ ਵਿਚਾਰੀ ਯਾਰ, ਮੁੱਖ ਮੰਤਰੀ ਰਹੀ ਹੈ, ਡਿਪਟੀ ਮੁੱਖ ਮੰਤਰੀ ਰਹੀ ਹੈ, ਸਿੰਚਾਈ ਮੰਤਰੀ ਰਹੀ ਹੈ, ਐਮਐਲਏ, ਵਿਚਾਰੀ ਗਰੀਬਣੀ ਹੈ ਯਾਰ। ਆਹ ਦੇਖ ਲਓ, ਆਹ ਹਾਲ ਨੇ। ਸੋ ਵੀਰੋ, ਜਿਤਨੇ ਮੈਂ ਜਿਹੜੇ ਭ੍ਰਿਸ਼ਟਾਚਾਰੀ ਨੇ ਉਹਨਾਂ ਨੂੰ ਕਹਿਣਾ ਚਾਹੁੰਦਾ, ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਾਰਾ ਕੁਝ ਇੱਥੇ ਹੀ ਰਹਿ ਜਾਣਾ ਹੈ, ਸਭ ਕੁਝ ਇੱਥੇ ਕੋਈ।